ਪਰਮ ਸਤਿਕਾਰਯੋਗ ਗੁਰੂ ਸਵਾਰੀ ਸਾਧ ਸੰਗਤ ਜੀ, ਆਪ ਸਾਰੀਆਂ ਸੰਗਤਾਂ ਨੂੰ ਸਾਧ ਸੰਗਤ ਜੀ ਫਤਿਹ ਗਜਾਉਂਦੇ ਹਾਂ। ਸੋ ਸਾਰੀਆਂ ਹੀ ਸੰਗਤਾਂ ਪਿਆਰ ਸਤਿਕਾਰ ਦੇ ਨਾਲ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਆਪ ਜੀ ਦੇ ਦਰਸ਼ਨਾਂ ਨੂੰ ਦਿਲ ਕੀਤਾ, ਸੋ ਦਿਲ ਨੇ ਚਾਹਿਆ ਕਿ ਫਤਿਹ ਦੀ ਸਾਂਝ ਪਾਈ ਜਾਵੇ। ਆਓ ਸਾਧ ਸੰਗਤ ਜੀ, ਆਪਾਂ ਦੇਖਦੇ ਹਾਂ ਜੋ ਦੁਨੀਆ ਦੇ ਉੱਤੇ ਸਾਧ ਸੰਗਤ ਜੀ ਕੁਛ ਹੋ ਰਿਹਾ, ਭਿਆਨਕ ਸਮਾਂ ਆ ਰਿਹਾ। ਪਰਮਾਤਮਾ ਸਭ ਦਾ ਭਲਾ ਕਰੇ। ਸਰਬੱਤ ਸੰਗਤਾਂ ਸਾਧ ਸੰਗਤ ਜੀ, ਦੋ ਟਾਈਮ ਦੀ ਗੱਲ ਨਹੀਂ, ਤਿੰਨ ਟਾਈਮ ਦੀ ਗੱਲ ਨਹੀਂ, ਹਰ ਵਕਤ ਸਾਧ ਸੰਗਤ ਜੀ ਇਹੋ ਅਰਦਾਸ ਕਰਿਆ ਕਰੋ, ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਾਧ ਸੰਗਤ ਜੀ, ਅੱਜ ਆਪਾਂ ਬੈਠੇ ਹਾਂ, ਕੱਲ੍ਹ ਦਾ ਪਤਾ ਕੋਈ ਨਹੀਂ ਕੀ ਕੁਛ ਹੋ ਰਿਹਾ। ਸਾਧ ਸੰਗਤ ਜੀ, ਗੁਰੂ ਦੇ ਪਿਆਰਿਓ, ਕਿਸੇ ਦੀ ਮਾਂ ਅੱਡ ਵਿਲਕੀ ਜਾਂਦੀ ਹੈ। ਪਾਕਿਸਤਾਨ ਦੇ ਵਿੱਚ ਵੀ ਦੱਸਿਆ ਜਾਂਦਾ ਸਾਧ ਸੰਗਤ ਜੀ ਕਿ ਸਾਡੀਆਂ ਹੀ ਜੋ ਇੱਧਰ ਧੀਆਂ ਭੈਣਾਂ ਰਹਿੰਦੀਆਂ ਸੀ ਜਾਂ ਚਿਰ ਤੋਂ ਰਹਿੰਦੇ ਸੀ ਸਾਧ ਸੰਗਤ ਜੀ, ਕਿਸੇ ਦਾ ਇੱਥੇ ਬੱਚੇ ਰੁਲ ਰਹੇ ਆ ਸਾਧ ਸੰਗਤ ਜੀ ਪੰਜਾਬ ਦੇ ਵਿੱਚ, ਕਿਸੇ ਦਾ ਕੋਈ ਰੁਲ ਰਿਹਾ, ਉਹੀ ਸਾਡੀਆਂ ਭੈਣਾਂ, ਸਾਡੀਆਂ ਧੀਆਂ ਦੱਸਿਆ ਜਾਂਦਾ ਸਾਧ ਸੰਗਤ ਜੀ, ਵਿਚਾਰ ਮਿਲਦੇ ਆ ਕਿ ਉੱਥੇ ਸਾਡੀਆਂ ਧੀਆਂ ਨਾਲ, ਭੈਣਾਂ ਨਾਲ ਬਹੁਤ ਗਲਤ ਸਲੂਕ ਕੀਤੇ ਜਾਂਦੇ ਹੈ, ਉਹਨਾਂ ਦੀਆਂ ਇੱਜ਼ਤਾਂ ਦੇ ਨਾਲ ਇਹ ਮੁਸਲੇ ਖੇਡਦੇ ਆ। ਸਾਧ ਸੰਗਤ ਜੀ, ਕਿਹੋ ਜਿਹਾ ਸਮਾਂ ਆ ਗਿਆ ਸਾਧ ਸੰਗਤ ਜੀ, ਕਿਸੇ ਦਾ ਪਤੀ ਉਧਰ ਲੈ ਗਏ, ਉਹਦੇ ਘਰ ਵਾਲੀ ਰੋਈ ਜਾਂਦੀ ਹੈ, ਕਿਸੇ ਦੇ ਬੱਚੇ ਇੱਥੇ ਰੋਈ ਜਾਂਦੇ ਆ, ਕਿਸੇ ਦੇ ਬੱਚੇ ਚੱਕ ਕੇ ਉੱਥੇ ਲੈ ਕੇ ਮਾਂ ਰੋਈ ਜਾਂਦੀ ਹੈ। ਸਾਧ ਸੰਗਤ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਖੰਡੇ ਵਾਲੇ, ਉਹ ਸਾਡੇ ਗੁਰਦੇਵ ਪਿਤਾ ਸੱਚੀ ਸਰਕਾਰ, ਜਿਹੜੇ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜਦੇ ਆ। ਸਾਧ ਸੰਗਤ ਜੀ, ਵੱਧ ਤੋਂ ਵੱਧ ਕਰਕੇ ਸਾਧ ਸੰਗਤ ਜੀ ਚਿੱਤੋਂ ਪੈਰੀ ਸਾਧ ਸੰਗਤ ਜੀ ਅਰਦਾਸ ਕਰਿਆ ਕਰੋ ਕਿ ਮਾਲਕ ਸਭ ਦੀ ਚੜ੍ਹਦੀ ਕਲਾ ਹੋਵੇ। ਜਿਹੜੇ ਵਿਛੜੇ ਆ ਸੱਚੇ ਪਾਤਸ਼ਾਹ ਜੀ, ਉਹਨਾਂ ਨੂੰ ਤੂੰ ਮਿਲਾਈ ਸੱਚੇ ਪਾਤਸ਼ਾਹ ਜੀ। ਤੁਸੀਂ ਇੱਜ਼ਤਾਂ ਢੱਕਣ ਵਾਲੇ ਆ, ਤੁਸੀਂ ਪੱਤ ਰੱਖਣ ਵਾਲੇ ਆ। ਸਾਡੇ ਮਹਾਨ ਧੰਨ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਜੀ ਜੋ ਜਿਨ੍ਹਾਂ ਦਾ ਸਾਧ ਸੰਗਤ ਜੀ ਉੱਥੇ ਘਰ ਹੈ, ਉਹਨਾਂ ਦਾ ਮੰਦਿਰ ਬਣਿਆ ਸਾਧ ਸੰਗਤ ਜੀ ਸ੍ਰੀ ਨਨਕਾਣਾ ਸਾਹਿਬ। ਜੋ ਵੀ ਸਾਡੇ ਗੁਰਦੁਆਰਾ ਸਾਹਿਬ ਹੈ ਸਾਧ ਸੰਗਤ ਜੀ, ਕੱਲ੍ਹ ਨੂੰ ਸਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਗ੍ਰੰਥੀ ਸਾਹਿਬਾਨ, ਕੀਰਤਨੀਏ ਸਾਧ ਸੰਗਤ ਜੀ ਜੋ ਪੰਜਾਬੀ ਹੈ ਉੱਥੇ ਰਹਿੰਦੇ ਆ। ਕੋਈ ਪਤਾ ਨਹੀਂ ਕਦੋਂ ਮਲੀਆ ਮੇਟ ਕਰ ਦੇਣਾ ਕਿਸੇ ਨੇ। ਇਸ ਕਰਕੇ ਸੰਗਤ ਜੀ ਵੱਧ ਤੋਂ ਵੱਧ ਏਕਤੇ ਵਿੱਚ ਆਓ, ਪਰਮਾਤਮਾ ਦੇ ਨਾਮ ਦੀ ਲਹਿਰ ਚਲਾਈਏ। ਸਾਧ ਸੰਗਤ ਜੀ ਜਪ ਲਓ, ਗੁਰੂ ਦੇ ਪਿਆਰਿਓ ਜਪ ਲਓ ਜਿੰਨਾ ਜਪ ਹੁੰਦਾ। ਕੋਈ ਪਤਾ ਨਹੀਂ ਅਸੀਂ ਕਿੱਥੇ ਜਾਣਾ, ਕਿੱਥੇ ਮਿਲਾਂਗੇ ਕਿਸੇ ਨੂੰ, ਅਸੀਂ ਕਿੱਥੇ ਸਿੱਟੇ ਜਾਵਾਂਗੇ, ਕਿਹੜੀ ਮੌਤ ਮਰਾਂਗੇ, ਇਹ ਕੋਈ ਪਤਾ ਨਹੀਂ ਸਾਧ ਸੰਗਤ ਜੀ। ਨਾ ਹਮ ਕੀਆ ਨਾ ਹਮ ਕਰੇਂਗੇ, ਨਾ ਕਰ ਸਕੈ ਸਰੀਰ, ਪਤਾ ਨਹੀਂ ਹਰ ਕਿਆ ਕੀਆ, ਕਹਿਤ ਕਬੀਰ ਕਬੀਰ। ਸਾਧ ਸੰਗਤ ਜੀ ਕੋਈ ਪਤਾ ਨਹੀਂ ਵੀ ਅਸੀਂ ਕਿੱਥੇ ਜਾ ਕੇ ਸਾਡੀ ਸਮਾਪਤੀ ਹੋਣੀ ਹੈ। ਅੱਜ ਅਸੀਂ ਇਕੱਠੇ ਫਿਰਦੇ ਹਾਂ ਸਾਧ ਸੰਗਤ ਜੀ। ਇਸ ਤਰ੍ਹਾਂ ਕਰਕੇ ਗੁਰੂ ਦੇ ਪਿਆਰਿਓ, ਅੱਜ ਕਲਯੁੱਗ ਇੰਨਾ ਵੱਧ ਚੁੱਕਿਆ ਸਾਧ ਸੰਗਤ ਜੀ। ਮੈਂ ਬੇਨਤੀ ਕਰਾਂ ਸਾਧ ਸੰਗਤ ਜੀ ਕਿ ਜਿਹੜੇ ਸਿੱਖ ਆ ਸਾਧ ਸੰਗਤ ਜੀ, ਵੱਧ ਤੋਂ ਵੱਧ ਅੰਮ੍ਰਿਤਧਾਰੀ ਹੋਵੋ। ਸਿੱਖਾਂ ਦੀ ਗਿਣਤੀ ਸਾਧ ਸੰਗਤ ਜੀ ਬਹੁਤ ਘੱਟ ਹੈ। ਜਿੰਨੀਆਂ ਤੁਹਾਨੂੰ ਕਿਰਪਾਨਾਂ ਗਾਤਰੇ ਨਜ਼ਰ ਆ ਰਿਹਾ ਸਾਧ ਸੰਗਤ ਜੀ, ਇੰਨੇ ਸਿੱਖੀ ਹੈ ਨਹੀਂ ਗੀ ਇੰਨੀ। ਜਿੰਨੀਆਂ ਤੁਹਾਨੂੰ ਕਿਰਪਾਨਾਂ ਗਾਤਰੇ ਨਜ਼ਰ ਆ ਰਹੇ, ਐਡੀ ਵੱਡੀ ਸਿੱਖੀ ਹੈ ਨਹੀਂ। ਇਹਦੇ ਵਿੱਚੋਂ ਤਕਰੀਬਨ ਦਸ ਪਰਸੈਂਟ ਸਿੱਖ ਆ ਸਾਧ ਸੰਗਤ ਜੀ, ਦਸ ਪਰਸੈਂਟ। ਬਾਕੀ ਖੁਦ ਸਾਧ ਸੰਗਤ ਜੀ ਤੁਸੀਂ ਸੂਝ ਸੂਝਵਾਨ ਹੋ ਸਾਧ ਸੰਗਤ ਜੀ। ਗੁਰੂ ਦੇ ਪਿਆਰਿਓ, ਰਾਤ ਨੂੰ ਕਿਰਪਾਨਾਂ ਸ੍ਰੀ ਸਾਹਿਬ ਕਿੱਲੇ ਨਾਲ ਟੰਗੇ ਜਾਂਦੇ ਆ ਤੇ ਸ਼ਰਾਬਾਂ ਪੀਤੀਆਂ ਜਾਂਦੀਆਂ, ਭੁੱਕੀਆਂ ਖਾਧੀਆਂ ਜਾਂਦੀਆਂ, ਰਗੜੇ ਪੀਤੇ ਜਾਂਦੇ ਆ। ਕੋਈ ਕਹਿੰਦਾ ਮੈਂ ਸ਼ਰਦਾਈ ਪੀਨਾ। ਜਾਂ ਫਿਰ ਸਾਧ ਸੰਗਤ ਜੀ ਜਿਹੜੇ ਆਹ ਸਾਧ ਸੰਗਤ ਜੀ, ਆ ਬੂਟੀ ਰਗੜਦੇ ਆ ਨਿਹੰਗ ਸਿੰਘ ਸਾਧ ਸੰਗਤ ਜੀ, ਸੁੱਖਾ ਜਿਹਨੂੰ ਕਹਿੰਦੇ ਆ ਆਪਾਂ, ਸੁੱਖਾ ਰਗੜ ਰਗੜ ਕੇ ਪੀਤਾ ਜਾਂਦਾ। ਗੁਰੂ ਦੇ ਪਿਆਰਿਓ, ਇਹ ਮੰਜ਼ਲਾਂ ਸਿੱਖੀ ਦੀਆਂ ਬਹੁਤ ਦੂਰ ਆ ਸਾਧ ਸੰਗਤ ਜੀ। ਇਹਨਾਂ ਲਾਈਫ ਦੇ ਵਿੱਚ ਸਾਧ ਸੰਗਤ ਜੀ ਆਪਾਂ ਉਹ ਗੱਲਾਂ ਨਹੀਂ ਕਰ ਸਕਦੇ ਕਿ ਜਿਹੜੀਆਂ ਆਹਮਣੋ ਸਾਹਮਣੇ ਬੈਠ ਕੇ ਕਰ ਲਈਏ ਆਪਾਂ। ਕਿਤੇ ਕਿਤੇ ਹੁਣ ਸਾਧ ਸੰਗਤ ਜੀ ਬੰਬ ਮਿਲਦਾ, ਕਿਤੋਂ ਕਿਤੋਂ ਮਿਲਦਾ, ਕਿਤੇ ਹਰਿਮੰਦਰ ਸਾਹਿਬ ਸਾਧ ਸੰਗਤ ਜੀ, ਕਿਤੇ ਦਰਬਾਰ ਸਾਹਿਬ ਅੰਮ੍ਰਿਤਸਰ, ਮਾਰਕ ਮਾਫ ਕਰਨਾ, ਅੰਮ੍ਰਿਤਸਰ ਦੇ ਵਿੱਚ ਵੀ ਚਾਂਸ ਹੋਏ ਆ। ਇਸ ਕਰਕੇ ਗੁਰੂ ਦੇ ਪਿਆਰਿਓ, ਮੇਰੀ ਤਾਂ ਮਰਨ ਤੋਂ ਪਹਿਲਾਂ ਉਮੀਦ ਹੀ ਇਹ ਹੁੰਦੀ ਸਾਧ ਸੰਗਤ ਜੀ ਕਿ ਜਿੰਨਾ ਵੱਧ ਤੋਂ ਵੱਧ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹ ਲਈਏ, ਆਪਸ ਵਿੱਚ ਦੀ ਤੁਹਾਡੇ ਦਰਸ਼ਨ ਕਰ ਲਈਏ, ਉਹੀ ਮੈਂ ਚਾਹੁੰਦਾ। ਅੱਜ ਸਾਧ ਸੰਗਤ ਜੀ ਸੌ ਦੇ ਵਿੱਚੋਂ ਦਸ ਪਰਸੈਂਟ ਸਿੱਖੀ ਪ੍ਰਫੁੱਲਤ ਆ, ਦਸ ਪਰਸੈਂਟ, ਨੱਬੇ ਪਰਸੈਂਟ ਬਸ ਇਕੱਲੇ ਗਾਤਰੇ ਹੀ ਪਾਏ ਆ ਬਸ, ਉਹ ਵੀ ਦਿਨ ਦਿਨ ਦੀ ਖਾਤਰ, ਰਾਤ ਨੂੰ ਕੋਈ ਨਹੀਂ। ਗੁਰੂ ਦੇ ਪਿਆਰਿਓ, ਦੂਸਰੇ ਨੰਬਰ 'ਤੇ ਦਾਸ ਨੇ ਆਪਣੀਆਂ ਅੱਖਾਂ ਨਾਲ ਵੇਖਿਆ, ਸਾਡੇ ਨਾਲ ਆਪ ਦੇ ਨਾਲ ਹੋਈ ਹੈ, ਅੱਖਾਂ ਨਾਲ ਵੇਖਿਆ। ਜੇ ਕੋਈ ਮੇਰਾ ਵੀਰ ਧੰਨ ਧੰਨ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੂੰ ਪਿਆਰ ਕਰਦਾ, ਖੰਡੇ ਵਾਲੀ ਸੱਚੀ ਸਰਕਾਰ ਨੂੰ ਪਿਆਰ ਕਰਦਾ, ਇਹ ਸਾਡੀ ਸਾਧ ਸੰਗਤ ਜੀ ਲਾਈਵ ਵੀਡੀਓ ਨਿਹੰਗਾਂ ਸਿੰਘਾਂ ਤੱਕ, ਸਤਿਕਾਰ ਕਮੇਟੀਆਂ ਤੱਕ ਜ਼ਰੂਰ ਪਹੁੰਚਾਉਣੀ ਸਾਧ ਸੰਗਤ ਜੀ, ਜ਼ਰੂਰ ਪਹੁੰਚਾਇਆ ਜੋ ਸਾਧ ਸੰਗਤ ਜੀ, ਦਾਸ ਦੀ ਬੇਨਤੀ ਪ੍ਰਵਾਨ ਕਰਨੀ। ਮੇਰੇ ਨਾਲ ਵੀ ਸਾਧ ਸੰਗਤ ਜੀ ਬਹੁਤ ਹੋਈ ਆ, ਪਰ ਮੈਂ ਵੇਖਿਆ ਵੀ ਬਹੁਤ ਵਾਰੀ ਸਾਧ ਸੰਗਤ ਜੀ, ਜਿੱਥੇ ਵੀ ਕੋਈ ਅੰਮ੍ਰਿਤਧਾਰੀ ਹੁੰਦਾ, ਇੱਕ ਉਹਦੇ ਸਾਹਮਣੇ ਸਾਧ ਸੰਗਤ ਜੀ ਮੋਨਾ ਘੋਨਾ ਕਰੀਮ ਸ਼ੇਪ ਸਾਧ ਸੰਗਤ ਜੀ ਬੀੜੀ ਲੈ ਕੇ, ਸਿਗਰਟ ਲੈ ਕੇ ਮੂਹਰੇ ਲਾਉਂਦਾ ਸਾਧ ਸੰਗਤ ਜੀ, ਮੂਹਰੇ ਖੜ੍ਹ ਜਾਂਦਾ ਉਹਦੇ। ਜੇ ਕਿਤੇ ਉਹ ਚਾਹ ਪਾਣੀ ਪੀਂਦਾ ਤੇ ਉਹਦੇ ਕੋਲੇ ਜਾ ਕੇ ਬਰਾਬਰ ਬੈਂਚ ਦੇ ਉੱਤੇ ਬਹਿ ਜਾਂਦਾ ਬੀੜੀ ਸਿਗਰਟ ਲਾ ਕੇ। ਇਹ ਸਾਡੇ ਨਾਲ ਵੀ ਹੋਈ ਹੈ ਸਾਧ ਸੰਗਤ ਜੀ। ਕੱਲ੍ਹ ਦੀ ਗੱਲ ਆ, ਇੱਥੇ ਮੋਗੇ ਦੇ ਵਿੱਚ ਪ੍ਰਤਾਪ ਰੋਡ ਜੋ ਗੋਲਡਨ ਢਾਬਾ ਸਾਧ ਸੰਗਤ ਜੀ ਨਵਾਂ ਖੁੱਲ੍ਹਿਆ ਹੋਇਆ, ਅਸੀਂ ਤੁਹਾਨੂੰ ਦਿਖਾਵਾਂਗੇ ਵੀ ਸਾਧ ਸੰਗਤ ਜੀ, ਉੱਥੇ ਵੀ ਸਾਧ ਸੰਗਤ ਜੀ ਕੋਈ ਇੱਕ ਇਹੋ ਜਿਹਾ ਜਲੀਲ ਆਦਮੀ ਸਾਧ ਸੰਗਤ ਜੀ ਉਹਨਾਂ ਨੇ ਰੱਖਿਆ ਹੋਇਆ। ਕੱਲ੍ਹ ਸਾਡੇ ਸਾਧ ਸੰਗਤ ਜੀ ਜਦੋਂ ਸਿੱਖੀ ਦੀ ਗੱਲ ਚੱਲ ਪਈ, ਗੁਰੂ ਗ੍ਰੰਥ ਸਾਹਿਬ ਦੀ ਗੱਲ ਚੱਲ ਪਈ ਵੀ ਤੁਸੀਂ ਭਾਈ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜੋ, ਤੁਸੀਂ ਪੀਰਾਂ ਫਕੀਰਾਂ ਨੂੰ ਛੱਡੋ, ਤੁਸੀਂ ਇੱਧਰਲੇ ਪਾਸੇ ਛੱਡੋ, ਗੁਰੂ ਗ੍ਰੰਥ ਸਾਹਿਬ ਦਾ ਪੱਲਾ ਫੜੋ, ਸਾਨੂੰ ਮਾਲਕ ਗੁਰੂ ਗ੍ਰੰਥ ਸਾਹਿਬ ਨਾਲ ਜੋੜ ਕੇ ਗਏ ਆ। ਅੱਗੋਂ ਕਹਿਣ ਲੱਗਾ ਜੀ ਤੁਸੀਂ ਪੀਰਾਂ ਦੀ ਨਿੰਦਿਆ ਕਰਦੇ ਆ, ਪੀਰਾਂ ਫਕੀਰਾਂ ਦੀ ਨਿੰਦਿਆ ਕਰਦੇ ਆ। ਮੈਂ ਕਿਹਾ ਤੁਸੀਂ ਇਹਨਾਂ ਦਾ ਇਤਿਹਾਸ ਪੜ੍ਹਿਆ ਵੀ ਕੀ ਇਤਿਹਾਸ ਆ ਇਹਨਾਂ ਦਾ ਇਤਿਹਾਸ ਪੜ੍ਹਿਆ? ਫਿਰ ਦਾਸ ਨੇ ਦੱਸਿਆ ਕਿ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਨਾਲ ਦਾਸ ਨੇ ਪਤਾ ਨਹੀਂ ਕਿੰਨੇ ਕਿੰਨੇ ਘਰਾਂ ਦੇ ਵਿੱਚੋਂ ਤਾਗੇ ਤਵੀਤ ਕੀ ਕੁਛ ਕਢਾਇਆ ਬਾਬਾ ਦੀਪ ਸਿੰਘ ਦੀ ਕਿਰਪਾ ਨਾਲ, ਜਾਂ ਫਿਰ ਬਾਬਾ ਆਨੰਦ ਸਿੰਘ ਜੀ ਨਾਨਕਸਰ ਵਾਲੇ ਸਾਧ ਸੰਗਤ ਜੀ। ਪਰ ਹੁਣ ਤਾਂ ਬਾਬਾ ਦੀਪ ਸਿੰਘ ਜੀ ਦੀ ਬਖਸ਼ਿਸ਼ ਦੁਆਰਾ ਕਹਿੰਦਾ ਇਹ ਕਿੱਡੀ ਕੁ ਵੱਡੀ ਗੱਲ ਆ, ਤੂੰ ਕਹਿੰਦਾ ਤਾਂ ਅੱਗੇ ਤੂੰ ਕਢਾ ਦੇ ਤਾਂ ਮੈਂ ਕਢਾ ਦੂੰਗਾ, ਤੂੰ ਕਹਿੰਦਾ ਐਵੇਂ ਨਿੰਦੀ ਜਾਂਦਾ ਪੀਰਾਂ ਨੂੰ। ਮੈਂ ਕਿਹਾ ਤੂੰ ਤਾਂ ਤੈਨੂੰ ਮਿਰਚਾਂ ਲੱਗਦੀਆਂ, ਤੂੰ ਉਹਨਾਂ ਨੂੰ ਮੰਨਦਾ। ਅਤੇ ਸਾਧ ਸੰਗਤ ਜੀ, ਇਹ ਘਟਨਾ ਤੋਂ ਪਹਿਲਾਂ ਆਪਣੀਆਂ ਸਹੇਲੀਆਂ ਨਾਲ ਸਾਧ ਸੰਗਤ ਜੀ ਉਹ ਗੱਲਾਂ ਕਰੇ, ਦਾਸ ਨੂੰ ਮਾਫ ਕਰ ਦੇਣਾ ਸਾਧ ਸੰਗਤ ਜੀ। ਬੜੀਆਂ ਉਹ ਸਾਧ ਸੰਗਤ ਜੀ ਕਹਿਣ ਯੋਗ ਨਹੀਂ ਸਾਧ ਸੰਗਤ ਜੀ ਬਣਦੀਆਂ, ਸਾਡੀਆਂ ਭੈਣਾਂ ਸੁਣਦੀਆਂ ਹੋਣਗੀਆਂ, ਮਾਵਾਂ ਸੁਣਦੀਆਂ ਹੋਣਗੀਆਂ, ਮਾਤਾਵਾਂ। ਇੰਨੀਆਂ ਗੰਦੀਆਂ ਹਰਕਤਾਂ ਉਹ ਮੋਬਾਇਲ ਵਿੱਚ ਕਰੇ ਸਾਧ ਸੰਗਤ ਜੀ, ਸਿਰ ਤੋਂ ਮੋਨਾ। ਤੋ ਜੋ ਸਾਧ ਸੰਗਤ ਜੀ ਇਹ ਢਾਬਾ ਹੈ, ਇਹ ਗੁਰੂ ਦੇ ਪਿਆਰਿਓ ਮੋਗਾ ਪ੍ਰਤਾਪ ਰੋਡ 'ਤੇ ਸਨਾਤਨ ਮੰਦਰ ਦੇ ਸਾਹਮਣੇ ਹੈ। ਅਤੇ ਸਾਧ ਸੰਗਤ ਜੀ, ਤੁਸੀਂ ਇਹ ਬੇਨਤੀ ਜ਼ਰੂਰ ਸਵੀਕਾਰ ਕਰਨੀ, ਸਤਿਕਾਰ ਕਮੇਟੀ ਕੋਈ ਹੋਵੇ ਜਾਂ ਨਿਹੰਗ ਸਿੰਘ ਹੋਣ ਅਤੇ ਉਹਨਾਂ ਨੂੰ ਸਾਧ ਸੰਗਤ ਜੀ ਦਾਸ ਦੀ ਵੀਡੀਓ ਜ਼ਰੂਰ ਉੱਥੋਂ ਤੱਕ ਪਹੁੰਚਾਉਣੀ ਕਿ ਉਹਨੂੰ ਸੋਧਾ ਲੱਗ ਸਕੇ ਸਾਧ ਸੰਗਤ ਜੀ। ਉਹ ਸ੍ਰੀ ਸਾਹਿਬ ਪਾਏ ਗਾਤਰੇ ਵਾਲਿਆਂ ਨੂੰ ਸਾਧ ਸੰਗਤ ਜੀ ਇੱਕ ਨਿੰਦਦਾ, ਗੁੰਡਾਗਰਦੀ ਕਰਦਾ, ਉਹਨੂੰ ਸੋਧਾ ਲਾਇਆ ਜਾਵੇ ਸਾਧ ਸੰਗਤ ਜੀ, ਉਹਨੂੰ ਪਤਾ ਲੱਗੇ ਵੀ ਇਹ ਕੌਣ ਸਿੱਖ ਕੌਣ ਹੁੰਦੇ ਆ ਸਾਧ ਸੰਗਤ ਜੀ। ਇਹ ਤੁਹਾਡੇ 'ਤੇ ਛੱਡੀ ਗੱਲ। ਸਾਧ ਸੰਗਤ ਜੀ, ਮੈਂ ਉਹਦਾ ਚਿਹਰਾ ਵਾਰ-ਵਾਰ ਵੇਖੂੰਗਾ ਜਿਨ੍ਹਾਂ ਨੇ ਕਿਸੇ ਸਤਿਕਾਰ ਕਮੇਟੀ ਨੂੰ ਖਬਰ ਦਿੱਤੀ ਜਾਂ ਨਿਹੰਗਾਂ ਸਿੰਘਾਂ ਨੂੰ ਜਾਂ ਕੋਈ ਬੁੱਢਾ ਦਲ ਜਾਂ ਕਿਸੇ ਵੀ ਪ੍ਰਕਾਰ ਦੀ ਸਾਧ ਸੰਗਤ ਜੀ ਕੋਈ ਕਮੇਟੀ ਹੈ, ਨਿਹੰਗ ਸਿੰਘ ਹੈ, ਉਹਨਾਂ ਦੇ ਜੱਥੇ ਬਣੇ ਹੁੰਦੇ ਆ ਸਾਧ ਸੰਗਤ ਜੀ, ਗਰੁੱਪ ਬਣੇ ਹੁੰਦੇ ਆ, ਉਹਨਾਂ ਦੀਆਂ ਟਕਸਾਲਾਂ ਬਣੀਆਂ ਹੁੰਦੀਆਂ। ਇਹ ਵੀਡੀਓ ਸਾਧ ਸੰਗਤ ਜੀ ਉਹਨਾਂ ਨੂੰ ਜ਼ਰੂਰ ਵਿਖਾਉਣੀਆਂ। ਆਪਣੇ ਗੁਰਦੁਆਰਿਆਂ ਦੇ ਵਿੱਚ ਗ੍ਰੰਥੀ ਸਿੰਘਾਂ ਨੂੰ ਸਾਧ ਸੰਗਤ ਜੀ ਇਹ ਵੀਡੀਓ ਜ਼ਰੂਰ ਦਿਖਾਉਣੀ ਸਾਧ ਸੰਗਤ ਜੀ ਜਾ ਕੇ ਕਿ ਇਸ ਤਰ੍ਹਾਂ ਦੇ ਬੰਦੇ ਹੈ ਸਾਧ ਸੰਗਤ ਜੀ। ਇਸ ਕਰਕੇ ਸਾਧ ਸੰਗਤ ਜੀ ਬੇਨਤੀ ਹੈ ਕਿ ਜਿਹੜਾ ਸਮਾਂ ਆ ਰਿਹਾ ਭਿਆਨਕ ਸਾਧ ਸੰਗਤ ਜੀ, ਆਪਾਂ ਗੁਰੂ ਪਾਤਸ਼ਾਹ ਜੀ ਦਾ ਨਾਮ ਲੈ ਲਈਏ ਸਾਧ ਸੰਗਤ ਜੀ, ਜੁੜ ਜਾਈਏ ਗੁਰੂ ਗ੍ਰੰਥ ਸਾਹਿਬ ਦੇ ਨਾਲ ਸਾਧ ਸੰਗਤ ਜੀ। ਉਦੋਂ ਬਾਅਦ ਦੇ ਵਿੱਚ ਸਾਧ ਸੰਗਤ ਜੀ ਪਤਾ ਨਹੀਂ ਕਿੱਥੇ ਜਾ ਕੇ ਮਿਲਾਂਗੇ ਅਸੀਂ, ਕਿੱਥੇ ਨਾ ਮਿਲਾਂਗੇ ਸਾਧ ਸੰਗਤ ਜੀ। ਅਤੇ ਦਾਸ ਦੀ ਇੱਛਾ ਇਹੋ ਹੀ ਹੈ ਸਾਧ ਸੰਗਤ ਜੀ ਕਿ ਤੁਹਾਡੇ ਆਹਮਣੋ ਸਾਹਮਣੇ ਬੈਠ ਕੇ ਦਰਸ਼ਨ ਕਰ ਲਈਏ ਸਾਧ ਸੰਗਤ ਜੀ, ਇਹੀ ਸਾਡੀ ਇੱਛਾ ਸਾਧ ਸੰਗਤ ਜੀ। ਉੱਥੇ ਵੀ ਆਪਾਂ ਇਹੀ ਅਰਦਾਸ ਬੇਨਤੀ ਕਰਨੀ ਹੈ ਕਿ ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਪਾਤਸ਼ਾਹ ਜੀ, ਤੁਸੀਂ ਮਿਹਰ ਦਾ ਇੱਕ ਕਿਣਕਾ ਵਰਤਾਓ ਮਹਾਰਾਜ ਜੀ, ਠੰਡ ਵਰਤਾਓ। ਇਹ ਜਿਹੜੇ ਅੱਜ ਜੰਗ ਲੱਗਣੇ ਸ਼ੁਰੂ ਹੋ ਗਏ ਜਾਂ ਧੀਆਂ ਭੈਣਾਂ ਦੀ ਇੱਜ਼ਤ ਬਰਬਾਦ ਹੋਣ ਲੱਗੀ ਆ ਮਹਾਰਾਜ ਜੀ, ਤੁਸੀਂ ਕਿਰਪਾ ਕਰ ਸਕਦੇ ਹੋ ਮਹਾਰਾਜ ਜੀ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਕੀ ਨਹੀਂ ਕਰ ਸਕਦੇ ਕਿ ਖੰਡੇ ਵਾਲੇ ਕੀ ਨਹੀਂ ਕਰ ਸਕਦੇ। ਸਾਧ ਸੰਗਤ ਜੀ, ਮੈਂ ਕੋਈ ਇਹੋ ਜਿਹੀ ਮੇਰੇ ਕੋਲੇ ਜੁਗਤੀ ਹੋਵੇ ਜਿਹੜਾ ਮੈਂ ਤੁਹਾਡੇ ਪੈਰੀ ਹੱਥ ਲਾ ਲਾ ਕੇ ਸਾਧ ਸੰਗਤ ਜੀ ਤੁਹਾਨੂੰ ਬੇਨਤੀ ਕਰ ਦੇਵਾਂ ਸਾਧ ਸੰਗਤ ਜੀ, ਪਰ ਮੇਰਾ ਵੱਸ ਨਹੀਂ ਚੱਲਦਾ। ਜੇ ਤੁਸੀਂ ਮੇਰੇ ਸਾਹਮਣੇ ਆ ਜਾਵੋ ਸਾਧ ਸੰਗਤ ਜੀ, ਤਾਂ ਗੁਰੂ ਦੇ ਪਿਆਰਿਓ ਮੈਂ ਤੁਹਾਨੂੰ ਪੈਰੀ ਹੱਥ ਲਾ ਕੇ ਬੇਨਤੀ ਕਰਾਂ ਤੁਹਾਡੇ। ਮੈਂ ਕੋਈ ਸੰਤ ਨਹੀਂ, ਕੋਈ ਬਾਬਾ ਨਹੀਂ। ਜੇ ਤੁਹਾਡੇ ਵਿੱਚ ਕੋਈ ਕਲਾ ਤੇ ਮੈਨੂੰ ਸੰਤ ਬਾਬਾ ਤੁਸੀਂ ਬਣਾ ਸਕਦੇ ਆ, ਪਰ ਮੈਨੂੰ ਸੀਸ ਦੇਣੀ ਕਿ ਮੈਂ ਸੰਤ ਬਾਬਾ ਨਾ ਬਣਾ, ਤੁਹਾਡੇ ਜੋੜੇ ਸਾਫ਼ ਕਰਦਾ ਰਵਾਂ। ਆਖੋ ਸਤਨਾਮ ਸ੍ਰੀ ਵਾਹਿਗੁਰੂ ਜੀ। ਤੁਹਾਡੇ ਜੋੜੇ ਹੀ ਸਾਫ਼ ਕਰਦਾ ਰਵਾਂ। ਅੱਜ ਸਾਧ ਸੰਗਤ ਜੀ ਪਤਾ ਲੱਗ ਜੇ ਕਿ ਅੱਜ ਦੀ ਜਿਹੜੀ ਲਾਈਵ ਵੀਡੀਓ ਹੈ, ਉਹ ਜੋ ਤੁਸੀਂ ਸਾਹਮਣੇ ਸਾਧ ਸੰਗਤ ਜੀ ਦਾਸ ਨੂੰ ਦਰਸ਼ਨ ਦੇ ਰਹੇ ਹੋ ਸਾਧ ਸੰਗਤ ਜੀ, ਪਤਾ ਲੱਗ ਜੇ ਗੁਰੂ ਦੇ ਪਿਆਰਿਓ ਕਿ ਆਹ ਸਾਹਮਣੇ ਇਹਨਾਂ ਦੇ ਪਿਆਰ ਭਰੇ ਕਮੈਂਟ ਆਏ ਸੀਗੇ। ਇਹਨਾਂ ਵੀਰ ਬਹਾਦਰਾਂ ਨੇ ਬਾਬਾ ਦੀਪ ਸਿੰਘ ਜੀ ਦਾ ਸਤਿਕਾਰ ਕਰਦੇ ਹੋਏ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰਦੇ ਹੋਏ, ਸਾਡੀਆਂ ਧੀਆਂ ਭੈਣਾਂ ਦਾ ਸਤਿਕਾਰ ਕਰਦੇ ਹੋਏ ਇਹਨਾਂ ਨੇ ਸਾਡੀ ਵੀਡੀਓ ਉੱਥੋਂ ਤੱਕ ਪਹੁੰਚਾਈ ਹੈ। ਤੋ ਅਸੀਂ ਨਾਲ ਨਾਲ ਹੀ ਸਾਧ ਸੰਗਤ ਜੀ ਇਹ ਬੇਨਤੀ ਕਰਦੇ ਹਾਂ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਕਿ ਸਾਧ ਸੰਗਤ ਜੀ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਭਾਈ ਅੰਮ੍ਰਿਤਪਾਲ ਸਿੰਘ ਜੀ ਮਹਿਰੋਂ ਸਾਧ ਸੰਗਤ ਜੀ ਕਿ ਸਾਡੀ ਜ਼ਰੂਰ ਉਹ ਇਸ ਵੀਡੀਓ ਨੂੰ ਸੁਣਨ, ਉੱਥੋਂ ਤੱਕ ਪਹੁੰਚ ਜਾਵੇ ਕਿ ਜਿਹੜੇ ਸਾਧ ਸੰਗਤ ਜੀ ਅੱਜ ਕਿੰਤੂ ਪਰੰਤੂ ਕਰਦੇ ਕਿ ਮੈਂ ਠੀਕ ਕਰ ਦੂੰਗਾ, ਮੈਂ ਫਲਾਣੇ ਨੂੰ ਠੀਕ ਕਰ ਦੂੰਗਾ, ਤੁਸੀਂ ਗਾਤਰੇ ਪਾ ਕੇ ਐਂ ਕਰਦੇ ਆ, ਤੁਸੀਂ ਗਾਤਰੇ ਪਾ ਕੇ ਐਂ ਕਰਦੇ ਆ, ਉਹਨੂੰ ਸਬਕ ਸਿਖਾਇਆ ਜਾਵੇ ਸਾਧ ਸੰਗਤ ਜੀ, ਸੋਧਾ ਲਾਇਆ ਜਾਵੇ ਉਹਦੇ 'ਤੇ। ਇਸ ਕਰਕੇ ਗੁਰੂ ਦੇ ਪਿਆਰੋ ਜਿਹੜਾ ਖੜਾ ਜਣਾ ਖਣਾ ਹੀ ਸਾਧ ਸੰਗਤ ਜੀ ਉਹ ਅੰਮ੍ਰਿਤਧਾਰੀ ਦੇ ਸਾਹਮਣੇ ਸਾਧ ਸੰਗਤ ਜੀ ਕੋਈ ਜਰਦਾ ਮਾਰਨ ਲੱਗ ਪੈਂਦਾ ਹੈ, ਕੋਈ ਉਸੇ ਮੇਜ਼ ਦੇ ਉੱਤੇ ਬੈਠ ਕੇ ਸਾਧ ਸੰਗਤ ਜਿੱਥੇ ਕੋਈ ਅੰਮ੍ਰਿਤਧਾਰੀ ਬੈਠਾ ਸਿਗਰਟ ਲਾ ਕੇ ਬੀੜੀ ਲਾ ਕੇ ਸਾਧ ਸੰਗਤ ਜੀ ਬਹਿ ਜਾਂਦਾ। ਜੇ ਅੱਗੋਂ ਸਾਧ ਸੰਗਤ ਜੀ ਕੋਈ ਕਵੇ ਵੀ ਸਾਧ ਸੰਗਤ ਜੀ ਵੀ ਭਾਈ ਸਾਹਿਬ ਤੂੰ ਪਾਸੇ ਥੋੜ੍ਹਾ ਸਾਈਡ 'ਤੇ ਹੋ ਜਾ, ਅਸੀਂ ਵੀ ਇੱਕ ਦੋ ਵਾਰੀ ਸਾਧ ਸੰਗਤ ਸਾਡੇ ਨਾਲ ਵੀ ਹੋਈ ਹੈ, ਤੋ ਅੱਗੋਂ ਜਵਾਬ ਇਹੀ ਮਿਲਦਾ, ਭਾਈ ਤੇਰੇ ਕਿਹੜਾ ਮੂੰਹ 'ਚ ਪੈਂਦੀ ਹੈ, ਤੈਨੂੰ ਤੂੰ ਪਾਸੇ ਹੋ ਜਾ, ਮੈਂ ਤਾਂ ਇੱਥੇ ਬੈਠੂੰਗਾ। ਇਸ ਕਰਕੇ ਇਹੋ ਜਿਹੇ ਬੰਦਿਆਂ ਨੂੰ ਸੋਧਾ ਲਾਇਆ ਜਾਵੇ ਸਾਧ ਸੰਗਤ ਜੀ। ਤੋ ਸਾਧ ਸੰਗਤ ਜੀ ਇਹੋ ਹੀ ਬੇਨਤੀ ਹੈ ਪ੍ਰਵਾਨ ਕਰਨੀ ਗੁਰੂ ਦੇ ਪਿਆਰਿਓ, ਜਿਹੜੇ ਚੈਨਲ ਦੇ ਉੱਤੇ ਸਾਧ ਸੰਗਤ ਜੀ ਤੁਸੀਂ ਇਹ ਵੀਡੀਓ ਲਾਈਵ ਦੇਖ ਰਹੇ ਹੋ ਸਾਧ ਸੰਗਤ ਜੀ, ਇਹ ਕੁਝ ਸਮੇਂ ਤੱਕ ਸਾਧ ਸੰਗਤ ਜੀ ਬੰਦ ਹੋ ਜਾਵੇਗਾ। ਫਿਰ ਦੂਸਰਾ ਚੈਨਲ ਆ ਸਾਧ ਸੰਗਤ ਜੀ Bhai baljit singh ji ਵੈਰਾਗੀ, ਇਸ ਚੈਨਲ ਦੇ ਉੱਤੇ ਸਾਧ ਸੰਗਤ ਜੀ ਤੁਸੀਂ ਸਬਸਕ੍ਰਾਈਬ ਕਰਨੇ ਵੱਧ ਤੋਂ ਵੱਧ Bhai baljit singh ji ਵੈਰਾਗੀ ਮੋਗੇ ਵਾਲੇ। ਤੇ ਜਿਹੜੇ ਤੇ ਸਾਧ ਸੰਗਤ ਜੀ ਹੁਣ ਤੁਸੀਂ ਆਪ ਜੀ ਵੇਖ ਰਹੇ ਹੋ ਵੀਡੀਓ ਇਹ ਲਾਈਵ, ਇਹਦਾ ਸਾਧ ਸੰਗਤ ਜੀ ਜੋ ਸਾਡਾ YouTube ਦੇ ਚੈਨਲ ਬਣਿਆ ਹੈ, ਇਹ ਬਣਿਆ ਹੈ Bhai baljit singh ji moge ਵਾਲੇ ਨਾਂ 'ਤੇ। ਤੇ ਜੋ ਨਵਾਂ ਸਾਧ ਸੰਗਤ ਜੀ ਬਣਿਆ ਹੈ ਉਹ ਹੈ Bhai baljit singh ji ਵੈਰਾਗੀ ਮੋਗੇ ਵਾਲੇ। ਇਸ ਕਰਕੇ ਉਸ ਚੈਨਲ ਨੂੰ ਸਾਧ ਸੰਗਤ ਜੀ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਇੱਕ ਹਜ਼ਾਰ ਆਪਣਾ ਸਬਸਕ੍ਰਾਈਬ ਹੋ ਜਾਣਾ ਚਾਹੀਦਾ, ਤਾਂ ਹੀ ਆਪਾਂ ਲਾਈਵ ਹੋ ਸਕਦੇ ਹਾਂ ਸਾਧ ਸੰਗਤ ਜੀ, ਤੁਹਾਡੇ ਤੱਕ ਸਾਧ ਸੰਗਤ ਜੀ ਬਾਬਾ ਦੀਪ ਸਿੰਘ ਜੀ ਦੀਆਂ ਵਡਿਆਈਆਂ ਪਹੁੰਚਾ ਸਕਦੇ ਹਾਂ, ਦਸ ਪਾਤਸ਼ਾਹੀਆਂ ਦੀਆਂ ਵਡਿਆਈਆਂ ਪਹੁੰਚਾ ਸਕਦੇ ਹਾਂ। ਤੋ ਸਾਧ ਸੰਗਤ ਜੀ ਭੁੱਲਾਂ ਚੁੱਕਾਂ ਮਾਫ ਕਰਨੀਆਂ। ਦਾਸ ਨੂੰ ਮਿਲਣ ਦਾ ਸਮਾਂ ਜਾਂ ਫੋਨ ਕਰਨ ਦਾ ਸਮਾਂ ਸਾਧ ਸੰਗਤ ਜੀ ਉਹ ਸੁਬਾਹ ਅੱਠ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਹੈ। ਤੋ ਸਾਧ ਸੰਗਤ ਜੀ ਥੱਲੇ ਨੰਬਰ ਦਿੱਤਾ ਹੀ ਹੁੰਦਾ ਅਠਾਨਵੇਂ ਇੱਕ ਸੌ ਉਣੰਜਾ ਇਕਾਹਠ ਦੋ ਸੌ ਚੁਤਾਲੀ, ਅਠਾਨਵੇਂ ਇੱਕ ਸੌ ਉਣੰਜਾ ਇਕਾਹਠ ਦੋ ਸੌ ਚੁਤਾਲੀ। ਭੁੱਲਾਂ ਚੁੱਕਾਂ ਮਾਫ ਕਰਨੀਆਂ ਸਾਧ ਸੰਗਤ ਜੀ, ਜ਼ਰੂਰ ਸਾ ਦਾਸ ਦੀ ਸਾਧ ਸੰਗਤ ਜੀ ਬੇਨਤੀ ਪ੍ਰਵਾਨ ਕਰਨੀ। ਆਪ ਜੀ ਦੇ ਸੇਵਾਦਾਰ Bhai baljit singh ji ਵੈਰਾਗੀ ਮੋਗੇ ਵਾਲੇ। ਸਾਰੀਆਂ ਸੰਗਤਾਂ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।